ਸਭ ਤੋਂ ਪਹਿਲਾਂ ਨਾ ਮੈਂ ਮਹਾਤਮਾ ਬੁੱਧ ਦੁਆਰਾ ਕਹੀ ਗਈ ਇੱਕ ਗੱਲ ਤੋਂ ਸ਼ੁਰੂ ਕਰਦਾ ਹਾਂ। ਬੁੱਧ ਨੇ ਕਿਹਾ ਸੀਗਾ ਵੀ ਇਸ ਦੁਨੀਆ ਦੇ ਵਿੱਚ ਕੋਈ ਵੀ ਚੀਜ਼ ਸਥਾਈ ਨਹੀਂ ਹੈਗੀ ਸਿਵਾਏ ਪਰਿਵਰਤਨ ਦੇ। ਅੰਗਰੇਜ਼ੀ 'ਚ ਇੱਦਾਂ ਕਹਿੰਦੇ ਆ, "Nothing is permanent in this world except change." ਇਸ ਇਹੀ ਗੱਲ ਸਾਡੇ ਬੋਲੀ, ਸੱਭਿਆਚਾਰ, ਸਾਡਾ ਪਹਿਨਾਵਾ ਇਹ 'ਤੇ ਵੀ ਲਾਗੂ ਹੁੰਦੀ ਹੈ। ਅਤੇ ਅੱਜ ਦੀ ਵੀਡੀਓ ਵੀ ਇਸੇ ਹੀ ਟੋਪਿਕ ਦੇ ਨਾਲ ਰਲਦੀ ਮਿਲਦੀ ਹੈ। ਅਤੇ ਮੇਰਾ ਨਾਮ Babbu Panesar ਹੈ ਅਤੇ ਮੇਰੇ ਚੈਨਲ ਦਾ ਨਾਮ Panesar ਹੈ। ਮੈਂ ਇਹੋ ਜਿਹੀਆਂ ਕੁਛ ਵਿਸ਼ਿਆਂ ਦੀਆਂ, ਹਲਕੇ ਫੁਲਕੇ ਵਿਸ਼ਿਆਂ ਦੀਆਂ ਵੀਡੀਓ ਅਕਸਰ ਬਣਾਉਂਦਾ ਰਹਿੰਦਾ ਹਾਂ। ਅਤੇ ਵੀਡੀਓ ਹੁਣ ਸਟਾਰਟ ਕਰਦੇ ਹਾਂ। ਵੀਡੀਓ ਦੇ ਨਾ ਸ਼ੁਰੂ 'ਚ ਮੈਂ ਹੁਣ ਇੱਕ ਗੱਲ, ਇੱਕ ਬੰਦੇ ਦਾ ਨਾਮ ਜ਼ਰੂਰ ਮੈਂਸ਼ਨ ਕਰਨਾ ਚਾਹਾਂਗਾ, ਕਿਉਂਕਿ ਜਿਸ ਦੀਆਂ ਬਣਾਈਆਂ ਹੋਈਆਂ ਪੇਂਟਿੰਗਾਂ ਜਾਂ ਸਕੈਚਸ ਤੋਂ ਮੈਂ ਪ੍ਰਭਾਵਿਤ ਹੋ ਕੇ ਪ੍ਰੇਰ ਪ੍ਰੇਰਨਾ ਲੈ ਕੇ ਕੁਛ ਇੰਸਟਾਗ੍ਰਾਮ 'ਤੇ, ਕੁਛ ਯੂਟਿਊਬ 'ਤੇ ਵੀਡੀਓ ਪਾਈਆਂ ਸੀ ਇੱਕ ਦੋ ਕੁ। ਉਹ ਹੈਗਾ ਵੀ ਇੰਸਟਾਗ੍ਰਾਮ 'ਤੇ ਉਹਨਾਂ ਦੀ I D ਹੈ, ਆਰਟਿਸਟ ਹੈ, ਆਰਸਨਲ ਐਕਚੁਅਲ, ਐਦਾਂ ਕੁਛ ਨਾਮ ਹੈ। ਮੈਂ ਤੁਹਾਨੂੰ ਨਾਲ ਸ਼ੇਅਰ ਕਰ ਰਿਹਾ ਹਾਂ ਉਹਦੀ ਇੰਸਟਾਗ੍ਰਾਮ I D the screenshot, ਤੁਸੀਂ ਜ਼ਰੂਰ ਵਿਜ਼ਿਟ ਕਰਿਓ, ਬਹੁਤ ਵਧੀਆ ਕੰਮ ਕਰ ਰਹੇ ਆ। ਹੁਣ ਪਹਿਰਾਵੇ 'ਤੇ ਗੱਲ ਕਰਦੇ ਹਾਂ। ਪੁਰਾਣੇ ਸਮੇਂ ਤੋਂ ਨਾ, ਜਦੋਂ ਦਾ ਇਨਸਾਨ ਹੋਂਦ 'ਚ ਆਇਆ ਹੈ, ਪਹਿਲਾਂ ਇਹਨੇ ਆਪਣਾ ਸਰੀਰ ਜਿੱਦਾਂ ਪੱਤੇ ਪੁੱਤੇ ਦਰੱਖਤਾਂ ਦੇ ਜੜ੍ਹਾਂ ਇੱਦਾਂ ਬੰਨ੍ਹ ਕੇ ਸਰੀਰ ਢੱਕਦਾ ਰਿਹਾ। ਫਿਰ ਥੋੜ੍ਹੀ ਅਕਲ ਆਈ ਹੈ, ਇਹਨੇ ਕੱਪੜਾ ਬਣਾਉਣਾ ਸ਼ੁਰੂ ਕੀਤਾ ਹੈ, ਮਤਲਬ ਜਿਸ ਤਰ੍ਹਾਂ ਦਾ ਵੀ ਬਣਾ ਸਕਿਆ। ਉਹਦੇ ਨਾਲ ਇਹਨੇ ਠੰਡ ਤੋਂ, ਗਰਮੀ ਤੋਂ ਆਪਣੇ ਸਰੀਰ ਨੂੰ ਢੱਕਿਆ। ਫਿਰ ਉਸਨੇ ਇਹੋ ਜਿਹੇ ਪਹਿਰਾਵੇ ਬਣਾਏ ਜਿਨ੍ਹਾਂ ਨਾਲ ਉਹ ਸੁੰਦਰ ਦਿਖ ਸਕੇ, ਮਤਲਬ ਅਲੱਗ-ਅਲੱਗ ਸੋਹਣੇ ਤਰ੍ਹਾਂ ਦੇ ਪਹਿਰਾਵੇ ਬਣਾਏ ਅਤੇ ਉਹ ਆਪਣੀ ਸੁੰਦਰਤਾ 'ਚ ਹੋਰ ਵਾਧਾ ਕਰਦਾ ਗਿਆ। ਸਿਰ 'ਤੇ ਪੱਗ ਬੰਨ੍ਹਦਾ ਰਿਹਾ, ਸਾਰੀ ਜਗ੍ਹਾ ਮਤਲਬ ਆਪਣਾ ਸਰੀਰ ਨੂੰ ਨਾ ਸਜਾਉਣਾ ਸ਼ੁਰੂ ਕਰ ਦਿੱਤਾ। ਅਤੇ ਉਹ ਉਸ ਦੁਨੀਆ ਤੋਂ, ਉਸ ਜਗ੍ਹਾ, ਉਸ ਟਾਈਮ ਤੋਂ ਲੈ ਕੇ ਹੁਣ ਤੱਕ ਅਸੀਂ ਇੱਥੇ ਪਹੁੰਚੇ ਹਾਂ, ਆਪਣਾ ਪਹਿਰਾਵਾ ਬਦਲਦਾ ਰਿਹਾ ਹਮੇਸ਼ਾ। ਇਸੇ ਤਰ੍ਹਾਂ ਆਪਣੇ ਆਹ ਜਿਹੜਾ ਨੌਰਥ ਹਿੱਸਾ, ਜਿਹੜਾ ਉੱਤਰੀ ਹਿੱਸਾ ਇੰਡੀਅਨ ਸਬ ਕੰਟੀਨੈਂਟ ਦਾ, ਇੱਥੇ ਪਹਿਰਾਵਿਆਂ 'ਚ ਟਾਈਮ ਟਾਈਮ ਸਮੇਂ ਸਮੇਂ ਦੇ ਨਾਲ ਫਰਕ ਪੈਂਦਾ ਰਿਹਾ। ਅਤੇ ਇਹ ਮਤਲਬ ਪਹਿਰਾਵਾ ਇੱਥੇ ਦਾ ਢੰਗ ਇੱਕੋ ਜਿਹਾ ਹੀ ਹੈ, ਜ਼ਿਆਦਾ ਫਰਕ ਨਹੀਂ ਹੈਗਾ, ਥੋੜ੍ਹਾ ਥੋੜ੍ਹਾ ਫਰਕ ਛੱਡ ਕੇ ਇੱਕੋ ਜਿਹਾ ਹੀ ਹੈ ਤਕਰੀਬਨ ਪਹਿਰਾਵਾ, ਸਿਰਫ ਪਹਾੜੀ ਇਲਾਕਿਆਂ ਨੂੰ ਛੱਡ ਕੇ। ਪਹਾੜੀ ਇਲਾਕਿਆਂ ਦੇ ਵਿੱਚ ਥੋੜ੍ਹਾ ਪਹਿਰਾਵੇ ਦਾ ਫਰਕ ਹੋ ਜਾਂਦਾ, ਠੰਡ ਹੁੰਦੀ ਹੈ। ਅਤੇ ਆਪਾਂ ਅਮੀਰ ਦੇ ਪਹਿਰਾਵੇ ਨੂੰ ਪਿੱਛੇ ਕਰ ਦਈਏ, ਕਿਉਂਕਿ ਅਮੀਰਾਂ ਦਾ ਪਹਿਰਾਵਾ ਹਮੇਸ਼ਾ ਵਧੀਆ ਹੁੰਦਾ ਹੈ। ਜਿਹੜੇ ਪੁਰਾਣੇ ਜ਼ਮਾਨੇ ਤੋਂ ਵੀ ਅਮੀਰ ਰਾਜੇ ਮਹਾਰਾਜੇ, ਉਹਨਾਂ ਦਾ ਪਹਿਰਾਵਾ ਗਰੀ ਮਤਲਬ ਆਮ ਬੰਦੇ ਨਾਲ ਅਲੱਗ ਹੁੰਦਾ ਆ। ਜਿਹੜਾ ਗਰੀਬ ਬੰਦਾ ਸੀਗਾ, ਚਾਹੇ ਉਸ ਟਾਈਮ ਸੀਗਾ, ਹੁਣ ਤਾਂ ਚਲੋ ਫਰਕ ਪੈ ਗਿਆ, ਪਰ ਪੁਰਾਣੇ ਜ਼ਮਾਨੇ ਦੇ ਵਿੱਚ ਉਹਦੇ ਕੋਲ ਬਹੁਤੇ ਕੱਪੜੇ ਨਹੀਂ ਸੀ ਹੁੰਦੇ। ਗਰੀਬ ਬੰਦੇ ਕੋਲ ਸਿਰਫ ਆਪਣਾ ਉਹਨੂੰ ਆਪਣਾ ਸਰੀਰ ਢੱਕਣ ਨਾਲ ਮਤਲਬ ਹੁੰਦਾ ਸੀਗਾ। ਅਸਲ 'ਚ ਕੱਪੜੇ ਕੀ ਹੁੰਦੇ ਸੀਗੇ, ਪੁਰਾਣੇ ਸਮੇਂ ਤੋਂ ਲੈ ਕੇ ਕਾਫੀ ਦੇਰ ਤੱਕ ਇਹੀ ਹਾਲ ਰਿਹਾ। ਹੁਣ ਤਾਂ ਬਹੁਤ ਫਰਕ ਪੈ ਗਿਆ ਆ। ਪੁਰਾਣੇ ਸਮੇਂ ਦੇ ਵਿੱਚ ਇੱਕ ਤਾਂ ਆਪਣੇ ਅੰਦਰੂਨੀ ਅੰਗਾਂ ਨੂੰ ਢੱਕਣ ਲਈ ਕੱਪੜਾ ਵਰਤਦਾ ਸੀ ਅਤੇ ਇੱਕ ਜਿਹੜਾ ਮੌਸਮ ਦੇ ਹਿਸਾਬ ਨਾਲ ਜੇ ਗਰਮੀ ਆ ਤਾਂ ਤਾਂ ਘੱਟ ਕੱਪੜੇ ਹੁੰਦੇ ਸੀ, ਜੇ ਗ ਸਰਦੀ ਆ ਤਾਂ ਸਰੀਰ ਦੇ ਉੱਪਰ ਢੱਕਣ ਲਈ ਜਿਹੜਾ ਉੱਪਰਲਾ ਕੱਪੜਾ ਉਹ ਯੂਜ਼ ਕਰਦਾ ਹੁੰਦਾ ਸੀ। ਚਾਹੇ ਉਹ ਬੰਦਾ ਯੂ ਵਰਤਦਾ ਸੀ ਚਾਹੇ ਜਨਾਨੀ। ਤਕਰੀਬਨ ਤਕਰੀਬਨ ਗਰੀਬ ਬੰਦੇ ਦਾ ਕੋਈ ਐਡਾ ਹਾਲ ਵਧੀਆ ਨਹੀਂ ਸੀ ਹੁੰਦਾ, ਬਹੁਤੇ ਕੱਪੜੇ ਨਹੀਂ ਸੀ ਹੁੰਦੇ ਗਰੀਬ ਬੰਦੇ ਕੋਲ, ਸਿਰਫ ਮਤਲਬ ਟਾਈਮ ਸਾਰਨ ਜਿਹਾ ਸੀਗਾ, ਮਜਬੂਰੀ ਜਿਹੀ ਸੀਗੀ। ਬਾਕੀ ਪਹਿਰਾਵਾ ਧਰਮ, ਖਿੱਤਾ, ਮੌਸਮ ਜਾਂ ਤੁਹਾਡੀ ਜੇਬ ਉਹਦੇ ਮੁਤਾਬਕ ਤੁਹਾਡਾ ਹੁੰਦਾ ਹੈ। ਪੁਰਾਣੇ ਸਮੇਂ 'ਚ ਵੀ ਇੱਦਾਂ ਹੀ ਸੀਗਾ। ਅਤੇ ਮੈਂ ਨਾ ਕੁਛ ਤੁਹਾਨੂੰ ਹੁਣ ਫੋਟੋਆਂ ਸ਼ੇਅਰ ਕਰਨੀਆਂ ਆ, ਉਹਨਾਂ ਦੇ ਨਾਲ ਨਾਲ ਤੁਹਾਨੂੰ ਦੱਸੂੰਗਾ। ਇਹ ਪੁਰਾਣੇ ਸਮੇਂ ਵਾਲੀਆਂ ਤਕਰੀਬਨ ਤਕਰੀਬਨ ਫੋਟੋਆਂ ਆ, ਇਹਨਾਂ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਪਹਿਰਾਵੇ ਆ ਪੁਰਾਣੇ ਸਮੇਂ ਤੋਂ ਲੈ ਕੇ ਹੁਣ ਤੱਕ ਦੇ। ਆਹ ਮੂਰਤੀਆਂ ਗੁਪਤ ਸਾਮਰਾਜ ਦੀਆਂ ਆ, ਬਹੁਤ ਪੁਰਾਣੀਆਂ, ਅੱਜ ਤੋਂ ਕਾਫੀ ਸੌ ਸਾਲ ਪਹਿਲਾਂ ਦੀਆਂ ਮੂਰਤੀਆਂ। ਤੁਸੀਂ ਦੇਖ ਸਕਦੇ ਹੋ ਘੱਗਰਾ ਪਾਇਆ ਹੋਇਆ ਅਤੇ ਉੱਤੇ ਕੁੜਤਾ ਕੁੜਤੀ ਪਾਈ ਹੋਇਆ ਹੈ। ਆਹ ਵੀ ਦੇਖੋ ਚੂੜੀਦਾਰ ਪਜਾਮਾ ਪਾਇਆ ਹੋਇਆ ਹੈ ਅਤੇ ਉੱਪਰਲਾ ਪਹਿਰਾਵਾ ਦੇਖੋ। ਇਹ ਪੁਰਾਣੀਆਂ ਮੂਰਤੀਆਂ ਗੁਪਤ ਵੰਸ਼ ਦਾ ਜਦੋਂ ਰਾਜ ਸੀਗਾ india ਦੇ ਵਿੱਚ। ਆਹ ਸਿੱਖ ਰਾਜ ਵੇਲੇ ਦੀਆਂ ਹੈ ਸਕੈਚਸ, ਪੇਂਟਿੰਗ। ਦੇਖੋ ਇੱਕ ਸਿੱਖ ਅਕਾਲੀ ਯੋਧਾ ਆ ਅਤੇ ਨਾਲ ਉਹਦੀ ਪਿੱਛੇ ਘਰ ਵਾਲੀ ਹੈ। ਇਹ ਵੀ ਸੇਮ ਇੱਦਾਂ ਹੀ ਹੈ, ਇੱਕ ਸਿੱਖ ਯੋਧਾ ਹੈ ਅਤੇ ਉਹਦੀ ਘਰ ਵਾਲੀ। ਇਹਨਾਂ ਦਾ ਪਹਿਰਾਵਾ ਦੇਖੋ, ਉਸ ਟਾਈਮ ਦੇ ਉਹ ਪੇਂਟਿੰਗਾਂ ਹੈ ਅਤੇ ਤੂਰ ਕਲੈਕਸ਼ਨ ਤੋਂ ਮੈਨੂੰ ਮਿਲੀਆਂ ਇਹ। ਅਤੇ ਇਹ ਆ ਗਏ ਮਹਾਰਾਜਾ ਰਣਜੀਤ ਸਿੰਘ ਜੀ ਅਤੇ ਉਹਨਾਂ ਦੀ ਪੁਰਾਣੀ ਪੇਂਟਿੰਗ ਹੈ। ਅਤੇ ਇਹ ਵੀ ਤੁਸੀਂ ਦੇਖ ਸਕਦੇ ਵੀ ਰਾਜੇ ਮਹਾਰਾਜਿਆਂ ਦੇ ਕਿਸ ਤਰ੍ਹਾਂ ਦੇ ਪਹਿਰਾਵੇ ਹੁੰਦੇ ਸੀਗੇ। ਅਤੇ ਉਸ ਤੋਂ ਬਾਅਦ ਇਹ ਹੈਗੇ ਜੀ ਮਹਾਰਾਜਾ ਨਾਭਾ ਜਸਵੰਤ ਸਿੰਘ, ਇਹ ਉਰਦੂ 'ਚ ਇੱਦਾਂ ਹੀ ਲਿਖਿਆ ਹੋਇਆ। ਅਤੇ ਪਹਿਰਾਵਾ ਤੁਸੀਂ ਦੇਖ ਸਕਦੇ ਆ ਵੀ ਮਹਾਰਾਜਿਆਂ ਰਾਜਿਆਂ ਦੇ ਪਹਿਰਾਵੇ ਆਮ ਬੰਦਿਆਂ ਨਾਲੋਂ ਬਿਲਕੁਲ ਅਲੱਗ ਹੁੰਦੇ ਸੀਗੇ। ਅਤੇ ਆਹ ਅੰਗਰੇਜ਼ਾਂ ਦੇ ਟਾਈਮ 'ਚ ਇੱਕ ਸਿੱਖ ਫੌਜੀ ਦੀ ਹੈ ਪੇਂਟਿੰਗ ਅਤੇ ਨਾਲ ਉਹਦੀ ਘਰ ਵਾਲੀ ਹੈ। ਅਤੇ ਆਹ ਪੋਰਟਰੇਟ ਫੋਟੋਜ਼ ਹੈਗੀਆਂ ਇੱਕ ਯੰਗ ਪੰਜਾਬੀ ਕੁੜੀ ਦੀਆਂ, ਨੌਜਵਾਨ ਕੁੜੀ ਦੀਆਂ। ਤੁਸੀਂ ਦੇਖ ਸਕਦੇ ਵੀ ਸੁੱਥਣ ਅਤੇ ਕੁੜਤੀ ਪਾਈ ਹੋਈ ਹੈ। ਇਹ ਅੰਗਰੇਜ਼ਾਂ ਦੇ ਸਮੇਂ ਦੀਆਂ ਹੈ। ਆਹ ਥੋੜ੍ਹੀ ਜਿਹੀ ਕਲੋਜ਼ ਦੇਖ ਲਓ, ਗਹਿਣੇ ਕਿੰਨੇ ਸੋਹਣੇ ਪਾਏ ਹੋਏ ਆ, ਗਹਿਣੇ ਕਿੰਨੇ ਪਾਏ ਹੋਏ ਆ, ਗਲ ਦੇ ਵਿੱਚ ਹਾਰ ਹੈ, ਚੂੜੀਆਂ ਪਾਈਆਂ ਹੋਈਆਂ ਹੈ। ਅਤੇ ਇਹ ਵੀ ਅੰਗਰੇਜ਼ਾਂ ਦੇ ਟਾਈਮ ਦੀਆਂ ਲਈਆਂ ਹੋਈਆਂ ਤਸਵੀਰਾਂ ਆ। ਥੋੜ੍ਹੇ ਜਿਹਾ ਮੈਂ ਕਲੋਜ਼ ਵਾਲੀ ਤਸਵੀਰ ਇੱਕ ਦਿਖਾਉਣਾ ਹੋਰ, ਇਹਦੇ 'ਚ ਤੁਸੀਂ ਗਹਿਣੇ ਦੇਖ ਸਕਦੇ ਹੋ। ਤਸਵੀਰਾਂ ਦੀ ਕੁਆਲਿਟੀ ਥੋੜ੍ਹੀ ਘੱਟ ਹੈ, ਪਰ ਇਹ ਵਧੀਆ ਲੱਗਦਾ ਹੈ ਵੀ ਇੰਨੇ ਗਹਿਣੇ ਪਾਉਂਦੇ ਹੁੰਦੇ ਸੀ ਉਸ ਟਾਈਮ ਪੰਜਾਬੀ ਵੀ। ਅਤੇ ਆਹ ਗੱਦੀ ਲੋਕ ਹੈ ਜੀ ਹਿਮਾਚਲ ਪ੍ਰਦੇਸ਼ ਦੇ, ਉਸ ਜ਼ਮਾਨੇ 'ਚ ਕਿੱਦਾਂ ਇਹਨੀ ਗਰਮ ਕੱਪੜੇ ਪਾਏ ਹੋਏ ਆ, ਟੋਪੀਆਂ ਸਿਰ ਦੇ ਉੱਤੇ। ਹੁਣ ਪਤਾ ਨਹੀਂ ਕੀ ਪਾਉਂਦੇ, ਕਿਸ ਤਰ੍ਹਾਂ ਪਾਉਂਦੇ, ਇਹ ਨਹੀਂ ਪਤਾ, ਪਰ ਉਹ ਉਸ ਟਾਈਮ ਪੁਰਾਣਾ ਸਕੈਚ ਹੈ ਉਹ। ਅਤੇ ਆਹ ਅੰਮ੍ਰਿਤਸਰ ਦੀ ਤਸਵੀਰ ਹੈ ਇੱਕ ਕੋਈ ਕਿਤਾਬਾਂ ਵੇਚਣ ਵਾਲੇ ਦੀ, ਉੱਨੀ ਸੌ ਅੱਠ ਲਿਖਿਆ ਹੈ ਥੱਲੇ ਤਸਵੀਰ 'ਤੇ, ਬਾਕੀ ਪਤਾ ਨਹੀਂ ਹੈਗਾ ਕਦੋਂ ਦੀ ਹੈ ਇਹ। ਉਸ ਟਾਈਮ ਦੀ ਦੇਖ ਲਓ ਤੁਸੀਂ ਪੱਗਾਂ ਅਤੇ ਕਿਸ ਤਰ੍ਹਾਂ ਬੈਠਦੇ ਸੀ। ਆਹ ਆਪਣੇ ਦਰਬਾਰ ਸਾਹਿਬ ਦੀ ਤਸਵੀਰ ਹੈ ਜੀ, ਅਤੇ ਥੱਲੇ ਸੰਨਿਆਸੀ ਸਾਧੂ ਬੈਠੇ ਆ। ਸਾਧੂ ਇੱਕ ਇੱਕ ਬੰਦੇ ਨੇ ਤਾਂ ਪੱਗ ਬੰਨੀ ਹੋਈ ਆ, ਸਾਧੂ ਸੰਤਾਂ ਨੇ ਨਹੀਂ ਕੁਛ ਤੇ ਸਿਰ 'ਤੇ ਬੰਨਿਆ ਹੋਇਆ। ਅਤੇ ਆਹ ਹੈਗੀ ਹੈ ਤਸਵੀਰ, ਇਹ ਦੋ ਜਨਾਨੀਆਂ ਆ ਪਿੰਡ ਦੀਆਂ ਅਤੇ ਇਹ ਪਾਣੀ ਲੈਣ ਚੱਲੀਆਂ ਆ, ਅਤੇ ਦੇਖੋ ਹੱਥ ਵਿੱਚ ਲੱਜ ਹੈ ਅਤੇ ਪਾਣੀ ਵਾਲੇ ਬਰਤਨ ਹੈ ਅਤੇ ਪਾਣੀ ਇਹੋ ਪੁਰਾਣੀ ਤਸਵੀਰ ਹੈ। ਅਤੇ ਆਹ ਹੈਗਾ ਇੱਕ ਸ਼ਾਹੂਕਾਰ, ਸ਼ਾਹੂਕਾਰ ਤੁਸੀਂ ਦੇਖ ਸਕਦੇ, ਸ਼ਾਹੂਕਾਰ ਦਾ ਪਹਿਰਾਵਾ ਦੇਖ ਲਓ ਅਤੇ ਇੱਕ ਆਮ ਸਿੱਖ ਬੰਦਾ ਹੈ ਉਹਦਾ ਪਹਿਰਾਵਾ ਦੇਖ ਲਓ। ਇੱਕ ਛੋਟੀ ਬੱਚੀ ਆ, ਉਹਦਾ ਦੇਖੋ ਤੁਸੀਂ ਉਹਨੇ ਗਲ ਦੇ ਵਿੱਚ ਕੀ ਗਹਿਣੇ ਪਾਏ ਹੋਏ। ਛੋਟੀ ਬੱਚੀ ਦਾ ਪਹਿਰਾਵਾ ਦੇਖੋ ਕਿੰਨਾ ਵਧੀਆ ਲੱਗਦੀ ਹੈ, ਕਿਊਟ ਲੱਗਦੀ ਹੈ। ਅਤੇ ਆਮ ਜਿਹੀ ਜ਼ਿੰਦਗੀ ਹੈ, ਤੁਸੀਂ ਦੇਖਿਆ ਹੋਣਾ ਵੀ ਇਸ ਤਰ੍ਹਾਂ ਹੀ ਹੁੰਦੀ ਸੀਗਾ ਪੁਰਾਣੇ ਜ਼ਮਾਨੇ 'ਚ ਹੱਟੀਆਂ। ਆਹ ਆਪਣੇ ਪੰਜਾਬੀਆਂ ਦੀ ਤਸਵੀਰ ਹੈ ਜੀ, ਇਹ ਵਿਦੇਸ਼ ਗਏ ਹੋਏ ਆ ਅਤੇ ਵਿਦੇਸ਼ੀ ਪਹਿਰਾਵਾ ਪਾਇਆ ਹੋਇਆ, ਕੋਟ ਪੈਂਟ ਪਾਏ ਹੋਏ ਆ, ਸੋਹਣੇ ਲੱਗਦੇ ਆ। ਪਹਿਲਾਂ ਜਦ ਵੀ ਵਿਦੇਸ਼ 'ਚ ਜਾਂਦੇ ਸੀਗੇ ਬੰਦੇ, ਆਪਣਾ ਉੱਥੇ ਦੇ ਹਿਸਾਬ ਨਾਲ ਪਹਿਰਾਵਾ ਚੇਂਜ ਕਰ ਲੈਂਦੇ ਸੀਗੇ। ਇਹ ਤਸਵੀਰਾਂ ਉੱਨੀ ਸੌ ਸੰਤਾਲੀ ਦੀਆਂ, ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਸੀ ਵੀ ਗਰੀਬ ਬੰਦੇ ਦਾ ਪਹਿਰਾਵਾ ਕੋਈ ਐਡਾ ਪਹਿਰਾਵਾ ਨਹੀਂ ਸੀ ਹੁੰਦਾ ਅਮੀਰਾਂ ਨੂੰ ਛੱਡ ਕੇ। ਦੇਖ ਲਓ ਤੁਸੀਂ ਆਪ, ਨੋਰਮਲ ਜਿਹਾ ਪਹਿਰਾਵੇ ਹੈ, ਪੱਗਾਂ ਬੰਨੀਆਂ ਹੋਈਆਂ ਹੈ ਅਤੇ ਸਾਰਿਆਂ ਨੇ, ਆਹ ਬੱਚਿਆਂ ਨੇ ਛੋਟੇ ਛੋਟਿਆਂ ਨੇ ਵੀ ਪੱਗਾਂ ਬੰਨੀਆਂ, ਕੁਛ ਨੇ ਬੰਨੀਆਂ ਹੀ ਨਹੀਂ ਹੈਗੀ। ਇਹ ਵੀ ਉੱਨੀ ਸੌ ਸੰਤਾਲੀ ਦੀ ਤਸਵੀਰ ਹੈ। ਇੱਦਾਂ ਦਾ ਹੁੰਦਾ ਸੀ ਆਮ ਬੰਦੇ ਦਾ ਪਹਿਰਾਵਾ, ਕੁਛ ਇਹੋ ਜਿਹਾ ਸੀ। ਆਹ ਤਰਖਾਣ ਹੈ, ਕਾਰਪੈਂਟਰ, ਪੁਰਾਣੇ ਜ਼ਮਾਨੇ ਦੀ ਤਸਵੀਰ ਹੈ ਵੀ ਬਹੁਤ ਨੋਰਮਲ ਛੋ ਦੇਖ ਲਓ ਕਿਸ ਤਰ੍ਹਾਂ ਦੀ ਤਸਵੀਰ ਹੈ। ਅਠਾਰ੍ਹਵੀਂ ਸਦੀ ਦੀ ਦੀਆਂ ਪੇਂਟਿੰਗਸ ਹੈ, ਮੈਂ ਪਹਿਲਾਂ ਵੀ ਇੱਕ ਵੀਡੀਓ 'ਚ ਦਿਖਾਈਆਂ ਸੀਗੀਆਂ। ਦੇਖ ਲਓ ਤੁਸੀਂ, ਆਮ ਬੰਦੇ ਦਾ ਪਹਿਰਾਵਾ ਇੱਦਾਂ ਦਾ ਹੀ ਹੁੰਦਾ ਹੈ, ਦੋ ਜੋੜੀ ਕੱਪੜਾ ਬਸ, ਕਹਾਣੀ ਖਤਮ, ਇਹ ਤੋਂ ਵੱਧ ਨਹੀਂ। ਅਤੇ ਇਹ ਇੱਕ ਨਾ ਆਹ ਤਸਵੀਰ ਹੈ ਕਿ ਇੱਕ ਸੰਨਿਆਸੀ ਅਤੇ ਇੱਕ ਨਾਨਕ ਪੰਥੀ। ਨਾਨਕ ਪੰਥੀ ਦਾ ਪਹਿਰਾਵਾ ਵਧੀਆ ਹੈ, ਸੰਨਿਆਸੀ ਦਾ ਵੀ ਪਹਿਰਾਵਾ ਉਹਦੇ ਹਿਸਾਬ ਨਾਲ ਹੈ। ਅਤੇ ਇਸ ਤਰ੍ਹਾਂ ਦੇ ਹੁੰਦੇ ਸੀਗੇ, ਹਰੇਕ ਬੰਦੇ ਦਾ ਜਿਸ ਅਲੱਗ ਅਲੱਗ ਹੁੰਦਾ ਸੀਗਾ। ਅਤੇ ਆਹ ਇੱਕ ਵਣਜਾਰਾ ਫੈਮਿਲੀ ਹੈ, ਦੇਖ ਲਓ ਵੀ ਇਹਨਾਂ ਦਾ ਵੀ ਪਹਿਰਾਵਾ ਉਸੇ ਟਾਈਪ ਦਾ ਆ ਜੀ ਜੋ ਪੁਰਾ Punjab ਦਾ ਪੁਰਾਣਾ ਹੁੰਦਾ ਸੀਗਾ। ਅਤੇ ਗਹਿਣੇ ਦੇਖ ਲਓ ਇਹਨੇ ਕਿੰਨੇ ਸੋਹਣੇ ਪਾਏ ਹੋਏ ਆ। ਅਤੇ ਆਹ ਇੱਕ ਪੰਜਾਬਣ ਮੁਟਿਆਰ ਦਾ ਪਹਿਰਾਵਾ ਹੈ, ਇਹ ਪੇਂਟਿੰਗ ਹੈ ਇੱਕ ਚਿੱਤਰਕਾਰ ਨਿਰਭੈ ਸਿੰਘ ਰਾਏ ਦੀ, ਅਤੇ ਇਹ ਤੁਸੀਂ ਦੇਖ ਸਕਦੇ ਆ। ਹੁਣ ਤੁਹਾਡਾ ਇਹ ਵੀ ਸਵਾਲ ਹੋਏਗਾ ਵੀ ਦੱਸੋ ਵੀ ਪੁਰਾਣੇ ਸਮੇਂ 'ਚ ਭਾਰਤੀ ਲੋਕ ਕੀ ਪਹਿਨਦੇ ਸੀਗੇ।
ਮਤਲਬ ਅੱਜ ਤੋਂ ਦੋ ਹਜ਼ਾਰ ਸਾਲ ਪਹਿਲਾਂ। ਦੇਖੋ, ਤੁਸੀਂ ਪੁਰਾਣੀਆਂ ਨਾ ਮੂਰਤੀਆਂ ਜਾਂ ਖੁਦਾਈ ਚੋਂ ਪ੍ਰਾਪਤ ਹੋਈਆਂ ਜਾਂ ਪੁਰਾਣੇ ਇਤਿਹਾਸਕਾਰ ਜਿਹੜੇ ਕੁਛ ਲਿਖ ਕੇ ਗਏ ਆ ਭਾਰਤ ਬਾਰੇ ਪੁਰਾਣੇ, ਉਹਨਾਂ ਦੀਆਂ ਲਿਖਤਾਂ ਦੇ ਵਿੱਚੋਂ ਪਤਾ ਕਰ ਸਕਦੇ ਹਾਂ ਵੀ ਕਿਆ ਪਹਿਨਦੇ ਸੀ ਲੋਕ। ਲੋਕ ਜ਼ਿਆਦਾਤਰ ਦੇਖੋ, ਮੈਂ ਪਹਿਲਾਂ ਵੀ ਦੱਸਿਆ ਵੀ ਅਮੀਰ ਅਤੇ ਗਰੀਬ ਦਾ ਫਰਕ ਹੁੰਦਾ ਸੀਗਾ। ਜਿਹੜਾ ਆਮ ਬੰਦਾ ਸੀਗਾ ਉਹ ਤਾਂ ਉਹੀ ਕੁਛ ਹੀ ਪਹਿਨਦਾ ਸੀਗਾ, ਤੁਹਾਨੂੰ ਪਤਾ ਹੀ ਹੈ, ਕੋਈ ਤਾਂ ਫਰਕ ਨਹੀਂ ਹੈਗਾ, ਇੱਕ ਅੰਦਰੂਨੀ ਕੱਪੜਾ, ਇੱਕ ਬਾਹਰੀ ਕੱਪੜਾ, ਬਸ ਬਸ ਥੋੜ੍ਹਾ ਬਹੁਤਾ ਫਰਕ ਹੁੰਦਾ ਸੀਗਾ ਕੱਪੜਿਆਂ ਦਾ। ਅਤੇ ਭਾਰਤ ਵਿੱਚ ਮੌਸਮ ਦੇ ਹਿਸਾਬ ਨਾਲ ਇੱਦਾਂ ਸੀਗਾ, ਪਰ ਜ਼ਿਆਦਾ ਫਰਕ ਨਾ ਭਾਰਤ ਦੇ ਪਹਿਰਾਵੇ 'ਚ ਉਦੋਂ ਆਇਆ ਜਦੋਂ ਪੱਛਮ ਦੇ ਮੁਸਲਿਮ ਹਮਲਾਵਰ ਇੱਥੇ ਆਏ ਆ, ਉਹਨੇ ਆ ਕੇ ਇੱਥੇ ਰਾਜ ਕੀਤਾ ਆ ਅਤੇ ਉਹ ਆਪਣੇ ਨਾਲ ਆਪਣੀ ਬੋਲੀ, ਆਪਣਾ ਖਾਣਾ ਪਾ ਖਾਣ ਪਾਣ ਅਤੇ ਆਪਣਾ ਪਹਿਰਾਵਾ ਨਾਲ ਲੈ ਕੇ ਆਏ ਆ ਅਤੇ ਉਹਦੇ ਨਾਲ ਪਰ ਪਰਦਾ ਪ੍ਰਥਾ, ਮਤਲਬ ਇਹ ਚੀਜ਼ਾਂ ਨਾਲ ਆਈਆਂ, ਧਰਮ ਵੀ ਨਾਲ ਆਇਆ ਉਹਨਾਂ ਦਾ। ਅਤੇ ਉਹਦੇ ਨਾਲ ਇੱਥੇ ਦੀ ਜਿਹੜਾ ਜਿੰਨਾ ਵੀ ਇੰਡੀਅਨ ਸਬ ਕੰਟੀਨੈਂਟ ਹੈ, ਇਹਦੀ ਹਰੇਕ ਚੀਜ਼ 'ਤੇ ਫਰਕ ਪਿਆ ਹੈ, ਕਿਉਂਕਿ ਉਹਨੇ ਸੱਤ ਅੱਠ ਸੌ ਸਾਲ ਰਾਜ ਕੀਤਾ ਆ ਅਤੇ ਉਹਨੇ ਉਹ ਟਾਈਮ ਬਹੁਤ ਹੁੰਦਾ ਆ। ਵੈਸੇ ਵੀ ਸੌ ਸਾਲ ਦੇ ਵਿੱਚ ਬੋਲੀ, ਪਹਿਰਾਵੇ ਬਦਲ ਜਾਂਦੇ ਆ ਅਤੇ ਅੱਠ ਸੌ ਸਾਲ ਤਾਂ ਬਹੁਤ ਹੁੰਦਾ। ਉਹਦੇ ਨਾਲ ਬਹੁਤ ਫਰਕ ਪਿਆ, ਪੂਰਾ ਕਲਚਰ ਮਤਲਬ ਬਦਲੇ ਹੋ ਗਿਆ, ਮਤਲਬ ਸੱਭਿਆਚਾਰ ਚੇਂਜ, ਕਾਫੀ ਚੇਂਜ ਹੋ ਗਿਆ। ਅਤੇ ਉਸ ਤੋਂ ਬਾਅਦ ਅੰਗਰੇਜ਼ ਆ ਗਏ। ਅੰਗਰੇਜ਼ ਅੰਗਰੇਜ਼ਾਂ ਨੇ ਮਤਲਬ ਕਹਿ ਲਓ ਦੋ ਸੌ ਸਾਲ Punjab 'ਤੇ ਤਾਂ ਸੌ ਸਾਲ ਕੀਤਾ, ਪੂਰੇ ਦੇਸ਼ 'ਤੇ ਦੋ ਸੌ ਢਾਈ ਸੌ ਸਾਲ ਰਾਜ ਕੀਤਾ ਉਹਨੇ, ਅਤੇ ਉਹਨੇ ਤਾਂ ਪਾਸਾ ਹੀ ਪਲਟ ਦਿੱਤਾ। ਜਿਹੜਾ ਬੰਦਿਆਂ ਦਾ ਪਹਿਰਾਵਾ ਸੀਗਾ, ਬੰਦਿਆਂ ਨੇ ਤਾਂ ਜਦੇ ਹੀ ਬਦਲ ਲਿਆ, ਇਹ ਤਾਂ ਪੈਂਟਾਂ ਕਮੀਜ਼ਾਂ 'ਤੇ ਆ ਗਏ। ਅਤੇ ਬਾਕੀ ਜਨਾਨੀਆਂ ਦਾ ਤੁਹਾਨੂੰ ਪਤਾ ਹੀ ਹੈ, ਉਹ ਵੀ ਹੁਣ ਚੇਂਜ ਹੋ ਰਿਹਾ ਆ, ਹੁਣ ਕਾਫੀ ਫਰਕ ਪੈ ਰਿਹਾ ਆ ਅਤੇ ਜ਼ਮਾਨਾ ਚੇਂਜ ਹੋ ਰਿਹਾ ਆ, ਇਹ ਤਾਂ ਪੈਣਾ ਹੀ ਸੀਗਾ ਫਰਕ। ਦੇਖੋ, ਉਹੀ ਜੋ ਵੀਡੀਓ ਦੀ ਸਟਾਰਟਿੰਗ 'ਚ ਮੈਂ ਸ਼ੁਰੂਆਤ 'ਚ ਗੱਲ ਕੀਤੀ ਸੀ ਮਹਾਤਮਾ ਬੁੱਧ ਵਾਲੀ, ਵੀ ਇਸ ਦੁਨੀਆ ਦੇ ਵਿੱਚ ਬਾਕੀ ਸਭ ਕੁਛ ਸਥਾਈ ਨਹੀਂ ਹੈਗਾ, ਸਿਰਫ ਚੇਂਜ, ਪਰਿਵਰਤਨ ਸਥਾਈ ਹੈ। ਸੋ ਪਹਿਰਾਵੇ, ਬੋਲੀ, ਸੱਭਿਆਚਾਰ ਇਹ ਸਥਾਈ ਨਹੀਂ ਹੈਗਾ, ਇਹ ਚੇਂਜ ਹੁੰਦਾ ਰਹੇਗਾ। ਸਿਰਫ ਬੰਦੇ, ਇਨਸਾਨ ਇਹ ਖਤਮ ਹੋ ਜਾਣੇ ਆ। ਅਗਲੀ ਜਨਰੇਸ਼ਨ ਆਣੀ, ਅਗਲੀ ਜਨਰੇਸ਼ਨ ਆਣੀ, ਅਗਲੀ ਜਨਰੇਸ਼ਨ ਆ ਜਾਣੀ, ਅਤੇ ਅਗਲੀ ਜਨਰੇਸ਼ਨ 'ਚ ਕੀ ਹੋਏਗਾ, ਉਹ ਕੀ ਪਹਿਨਣਗੇ, ਕਿਆ ਸੱਭਿਆਚਾਰ ਹੋਏਗਾ, ਕਿਆ ਬੋਲੀ ਹੋਏਗੀ, ਇਹ ਤਾਂ ਰੱਬ ਜਾਣੇ। ਅਸੀਂ ਕਿਹੜਾ ਜੋਤਸ਼ੀ ਹਾਂ, ਇਹ ਤਾਂ ਰੱਬ ਜਾਣਦਾ। ਸੋ ਮੁੱਕਦੀ ਗੱਲ, ਵੀਡੀਓ ਇੱਥੇ ਸਮਾਪਤ ਕਰੀਏ। ਦੁਨੀਆ ਬਦਲੇਗੀ, ਬਦਲਦੀ ਰਹੇਗੀ, ਧਰਮ ਬਦਲ ਜਾਣਗੇ, ਸੱਭਿਆਚਾਰ, ਬੋਲੀ, ਪਹਿਰਾਵੇ ਸਭ ਬਦਲ ਜਾਣਗੇ। ਸੋ ਆਹੀ ਮੇਰੀ ਵੀਡੀਓ ਸੀ। ਜੇ ਵਧੀਆ ਲੱਗੀ ਤਾਂ ਸ਼ੇਅਰ ਦਾ ਬਟਨ ਦੱਬ ਦਿਓ, ਲਾਈਕ ਦਾ ਬਟਨ ਦੱਬ ਦਿਓ। ਜੇ ਹੋਰ ਜ਼ਿਆਦਾ ਵਧੀਆ ਲੱਗੀ, ਫੋਲੋ, ਸਬਸਕ੍ਰਾਈਬ ਜੋ ਕਰ ਸਕਦੇ ਕਰ ਦਿਓ। ਵਧੀਆ ਰਹੇਗਾ ਜੇ ਕਰ ਦੋਗੇ। ਬਾਕੀ ਕੋਈ ਗੱਲ ਨਹੀਂ, ਅਸੀਂ ਵੀਡੀਓ ਪਾਈ ਜਾਣੇ ਆ, ਜੇ ਜੋ ਟੌਪਿਕ ਹੱਥ 'ਚ ਆਇਆ ਉੱਤੇ ਗੱਲ ਕਰਾਂਗੇ। ਸੋ ਵੀਡੀਓ ਦੱਸਿਓ ਵੀ, ਕਮੈਂਟਸ ਦੇ ਵਿੱਚ ਜ਼ਰੂਰ ਦੱਸਿਓ ਵੀ ਕਿੱਦਾਂ ਦੀ ਲੱਗੀ ਵੀਡੀਓ। ਤੇ ਤੁਹਾਡਾ ਸਾਰਿਆਂ ਦਾ ਧੰਨਵਾਦ, ਤੁਸੀਂ ਬੜੇ ਆਰਾਮ ਨਾਲ ਮੇਰੀ ਵੀਡੀਓ ਦੇਖੀ। ਥੋੜੀ ਵੀਡੀਓ ਲੰਬੀ ਹੋਏਗੀ, ਚਲੋ ਕੋਈ ਗੱਲ ਨਹੀਂ, ਠੀਕ ਹੈ। ਅਗਲੀ ਵੀਡੀਓ 'ਚ ਮਿਲਾਂਗੇ, ਰੱਬ ਰਾਖਾ।